ਉੱਥੇ ਸਾਨੂੰ ਮੁਖਬਰੀ ਹੋਈ ਵੀ ਸੁਖਮੀਤ ਸਿੰਘ ਪੁੱਤਰ Harinder Singh, flat number 1059, SBP City of Dream 'ਚ, ਜਿਹੜਾ ਕਿ ਨਾ ਵੀ ਜਾਲੀ ਨੋਟਾਂ ਦਾ ਧੰਦਾ ਕਰਦਾ। ਤੇ ਅਸੀਂ ਜਾ ਰਹੇ ਸੀਗੇ ਤੇ ਰਸਤੇ ਵਿੱਚ ਸਾਨੂੰ ਇਹ ਮਤਲਬ ਸਾਨੂੰ ਇਹ ਮੁਖਬਰੀ ਮਿਲੀ ਸੀ ਵੀ ਘਰੋਂ ਇਹ ਨੋਟ ਜਾਣ ਨੂੰ ਕਿਸੇ ਦੇਣ ਦੇ ਵਿੱਚ ਮਤਲਬ ਤਿਆਰੀ ਕਰ ਰਿਹਾ, ਕਿਸੇ ਵਿੱਚ ਜਾਣਾ ਇਹਨੇ। ਤੇ ਅਸੀਂ ਗਏ, ਸਾਡੇ ਆਉਂਦੇ ਉਹਨੇ ਮਤਲਬ ਬਾਹਰ ਆਇਆ ਹੋਇਆ ਸੀ ਤੇ ਰਸਤੇ 'ਚ ਸਾਨੂੰ ਬਾਹਰ ਮਿਲਿਆ ਇਹ, ਤੇ ਅਸੀਂ ਇਹਨੂੰ ਦੇਖਿਆ ਤੇ ਸਾਨੂੰ ਦੇਖ ਕੇ ਭੱਜਣ ਦੀ ਕੋਸ਼ਿਸ਼ ਕੀਤੀ ਇਹਨੇ, ਤੇ ਅਸੀਂ ਮਤਲਬ ਸਾਥੀ ਕਰਮਚਾਰੀ ਦੀ ਮਦਦ ਨਾਲ ਮੈਨੂੰ ਕਾਬੂ ਕਰ ਲਿਆ ਜੀ। ਕਾਬੂ ਕਰਕੇ ਜੇ ਮਤਲਬ ਚੈੱਕ ਕੀਤਾ, ਇਹਦੇ ਜਿਹੜੇ ਹੱਥ ਦੇ ਵਿੱਚ ਨਾ 5-500 ਦੇ ਨੋਟ, ਮਤਲਬ 94 ਨੋਟ ਸੀਗੇ, 94 ਨੋਟ ਸੀ, ਕਰੀਬ 47,000 ਰੁਪਏ ਸੀਗਾ ਜਿਹੜਾ ਇਹਦੇ ਕੋਲੋਂ ਫੜਿਆ, ਜਾਲੀ ਹੈ।
ਇਹ ਕਿੱਥੋਂ ਲੈ ਕੇ ਆਉਂਦਾ ਸੀ ਜਾਂ ਕਿੱਥੇ ਦਿੰਦਾ ਸੀ?
ਇਹ ਕਹਿੰਦਾ ਇਹ ਨਹੀਂ ਦੱਸ ਸਕਿਆ ਜੀ ਅਜੇ ਕਿ ਕਿੱਥੋਂ ਲੈਂਦੇ। ਮੈਂ ਕਹਿੰਦਾ ਮੇਰੇ ਘਰੇ ਰੱਖੇ ਸੀ, ਮੈਂ ਇਹਨੂੰ ਮਤਲਬ ਬਦਲਣ ਵਾਸਤੇ ਜਾ ਰਿਹਾ ਸੀਗਾ।
ਨਹੀਂ, ਅੱਗੇ ਦਿੰਦਾ ਕਿਹਨਾਂ ਨੂੰ ਸੀ ਇਹ?
ਇਹ ਗਾਹਕਾਂ ਨੂੰ ਵੇਚਦਾ ਸੀ ਜਾਂ ਦੁਕਾਨਦਾਰਾਂ ਨੂੰ ਦਿੰਦਾ ਸੀਗਾ।
ਹਲੇ ਮੁੱਢਲੀ ਜਾਂਚ 'ਚ ਕੋਈ ਸਾਹਮਣੇ ਨਹੀਂ ਆਇਆ ਵੀ ਪਿੱਛੋਂ ਕਿੱਥੋਂ ਲੈ ਕੇ ਆਉਂਦਾ ਸੀ?
ਉਹ ਚੱਲ ਰਿਹਾ ਜੀ ਕੰਮ ਅਜੇ।
ਕਿਹੜੀ ਧਾਰਾ ਤਹਿਤ ਪਰਚਾ ਦਰਜ ਹੋਇਆ ਜੀ?
499 ਸੀ।
ਤੇ ਕੋਈ ਬੇਲੇਬਲ ਅਫੈਂਸ ਹੈ ਜੀ ਇਹ?
ਬੇਲੇਬਲ ਹੈ ਜੀ।
ਤੇ ਪਤਾ ਕੁਛ ਨਹੀਂ ਲੱਗਿਆ ਵੀ ਕਿੱਥੋਂ ਲਿਆਉਂਦਾ ਸੀ?
ਹਾਂਜੀ, ਨਹੀਂ।